NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਹਲਕਾ ਖੰਨਾ ਤੋਂ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਤਰੁਨਪ੍ਰੀਤ ਸਿੰਘ ਸੌਂਦ ਨੇ Punjab State Power Corporation Limited Khanna ਦੇ ਐਕਸੀਅਨ ਸ਼੍ਰੀ ਅਮਨ ਗੁਪਤਾ ਦੇ ਨਾਲ ਦਫ਼ਤਰ ਸੁਧਾਰ ਟਰਸਟ ਖੰਨਾ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਖੰਨਾ ਵਿਖੇ ਲੰਘ ਰਹੇ ਨੈਸ਼ਨਲ ਹਾਈਵੇ ਤੇ ਲੱਗੀਆਂ ਲਾਈਟਾਂ ਦਾ 12.99 ਲੱਖ ਰੁਪਏ ਦਾ bill National Highway Authority of India ਵੱਲੋਂ Punjab State Power Corporation Limited ਨੂੰ ਅਦਾ ਨਹੀਂ ਕੀਤਾ ਗਿਆ, ਜਿਸ ਕਾਰਨ PSPCL ਵੱਲੋਂ NHAI ਦੇ ਨਾਲ ਸੰਬੰਧਿਤ ਲੱਗੇ ਬਿਜਲੀ ਮੀਟਰਾਂ ਦੇ ਕਨੈਕਸ਼ਨ ਕੱਟ ਦਿੱਤੇ ਗਏ ਹਨ। ਕੈਬਨਿਟ ਮੰਤਰੀ ਸ਼੍ਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਲੋਕਤੰਤਰੀ ਢਾਂਚੇ ਵਿੱਚ ਲੀਡਰ ਇਸ ਲਈ ਚੁਣੇ ਜਾਂਦੇ ਹਨ ਕਿ ਉਹ ਸਾਡੇ ਜਮਹੂਰੀ ਹੱਕਾਂ ਲਈ ਆਵਾਜ਼ ਸਹੀ ਪਲੇਟਫਾਰਮ ਤੇ ਸਹੀ ਢੰਗ ਨਾਲ ਰੱਖਣ, ਪਰ ਪਿਛਲੇ ਸਮੇਂ ਦੌਰਾਨ ਜੋ ਸਾਨੂੰ ਲੀਡਰ ਮਿਲੇ, ਉਹਨਾਂ ਨੇ ਆਪਣੇ ਖਿੱਤੇ ਦੇ ਲੋਕਾਂ ਲਈ ਆਵਾਜ਼ ਨਹੀਂ ਚੁੱਕੀ ਅਤੇ ਨਾ ਹੀ ਪੰਜਾਬ ਲਈ ਆਵਾਜ਼ ਚੁੱਕੀ। ਉਹਨਾਂ ਨੇ ਸਿਰਫ ਤੇ ਸਿਰਫ ਆਪਣੀਆਂ ਸਿਆਸੀ ਰੋਟੀਆਂ ਸੇਕਣ ਲਈ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ। ਇਸ ਤਰ੍ਹਾਂ ਹੀ ਪਿਛਲੇ 4 ਦਿਨਾਂ ਤੋਂ ਖੰਨਾ ਦੇ ਕਾਂਗਰਸ ਦੇ ਸਾਬਕਾ ਵਿਧਾਇਕ ਸ਼ਾਮ ਨੂੰ 7 ਵਜੇ ਲਾਈਵ ਹੋ ਕੇ ਬਿਨਾਂ ਤੱਥਾਂ ਦੀ ਪੜਚੋਲ ਕੀਤੇ ਮੌਜੂਦਾ ਪੰਜਾਬ ਸਰਕਾਰ ਦੇ ਅਕਸ਼ ਨੂੰ ਖਰਾਬ ਕਰਨ ਲਈ ਕੂੜ ਪ੍ਰਚਾਰ ਕਰ ਰਹੇ ਹਨ। ਉਹਨਾਂ ਕਿਹਾ ਕਿ ਹਲਕਾ ਖੰਨਾ ਵਿੱਚੋਂ ਲੰਘਦੇ ਹਾਈਵੇ ਦੀਆਂ ਲਾਈਟਾਂ ਬੀਜੇ ਤੋਂ ਭਾਦਲੇ ਤੱਕ ਚਾਲੂ ਕਰਵਾਉਣ ਦਾ ਕੰਮ National Highway Authority of India ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਉਹਨਾਂ ਵੱਲੋਂ ਹੀ ਕੀਤਾ ਗਿਆ ਸੀ। ਉਹਨਾਂ ਨੇ ਅੱਗੇ ਕਿਹਾ ਕਿ National Highway Authority of India ਦਾ ਅਦਾਰਾ ਕੇਂਦਰ ਸਰਕਾਰ ਦੇ ਅਧੀਨ ਆਉਂਦਾ ਹੈ। ਇਸ ਦੇ ਮੰਤਰੀ ਸ਼੍ਰੀ ਨਿਤਿਨ ਗਡਕਰੀ ਹਨ। NHAI ਲੋਕਾਂ ਤੋਂ ਰੋਡ ਟੈਕਸ ਦੇ ਰੂਪ ਵਿੱਚ ਪੈਸੇ ਇਕੱਠੇ ਕਰਦਾ ਹੈ। ਇਸ ਨਾਲ ਹੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਹਾਈਵੇ ਦੇ ਉੱਪਰ ਦੀਆਂ ਲਾਈਟਾਂ ਅਤੇ ਸ਼ਹਿਰ ਵਿੱਚੋਂ ਲੰਘਦੀਆਂ ਸਰਵਿਸ ਸੜਕਾਂ ਤੇ ਲਾਈਟਾਂ ਲਗਾਉਣ, ਮੁਰੰਮਤ ਕਰਨੀ, GT road ਉੱਪਰ ਤੇ ਹੇਠਲੇ ਸਰਵਿਸ ਰੋਡ ਦੀ ਸਫਾਈ ਕਰਨੀ, ਹਾਈਵੇ ਅਤੇ ਸਰਵਿਸ ਸੜਕਾਂ ਦੇ ਬਣੇ ਡਰੇਨਾਂ ਦੀ ਸਫਾਈ ਕਰਨੀ ਤੇ ਮੁਰੰਮਤ ਕਰਨੀ ਅਤੇ ਹਰ ਕਿਸਮ ਦਾ ਰੱਖ ਰਖਾਵ NHAI ਦੇ ਅਧੀਨ ਆਉਂਦਾ ਹੈ। ਪਰ ਅਫਸੋਸ ਹੈ ਕਿ ਸਾਡੇ ਸਾਬਕਾ ਵਿਧਾਇਕ ਬਿਨਾਂ ਤੱਥਾਂ ਦੀ ਪੜਚੋਲ ਕਰੇ ਉਹਨਾਂ ਅਤੇ ਉਹਨਾਂ ਦੀ ਸਰਕਾਰ ਤੇ ਹੀ ਲਾਈਟਾਂ ਬੰਦ ਹੋਣ ਦੇ ਝੂਠੇ ਇਲਜ਼ਾਮ ਲਗਾ ਰਹੇ ਹਨ। ਤਰੁਨਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਉਹ ਜੋ ਵੀ ਗੱਲ ਕਰਦੇ ਹਨ, ਉਹ ਪੂਰੀ ਤਰ੍ਹਾਂ ਤੱਥਾਂ ਦੇ ਆਧਾਰਿਤ ਹੁੰਦੀ ਹੈ। NHAI ਦੇ ਨਾਲ ਸੰਬੰਧਿਤ 6 ਕੰਪਨੀਆਂ ਨੇ PSPCL Khanna ਦਾ 12.99 ਲੱਖ ਰੁਪਏ ਦਾ ਬਿਜਲੀ ਦਾ ਬਿੱਲ ਨਹੀਂ ਭਰਿਆ ਹੈ। ਸੋ ਇਹ ਰਕਮ ਕੇਂਦਰ ਸਰਕਾਰ ਦੇ ਵਿਭਾਗ ਨੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਨੂੰ ਦੇਣੇ ਹਨ। ਮੰਤਰੀ ਸੌਂਦ ਨੇ ਕਿਹਾ ਕਿ ਉਹ NHAI ਦੇ ਅਧਿਕਾਰੀਆਂ ਨਾਲ ਸਮੇਂ-ਸਮੇਂ ਤੇ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਕਹਿੰਦੇ ਰਹਿੰਦੇ ਹਨ ਕਿ ਤੁਸੀਂ ਸਮੇਂ ਸਿਰ ਬਿਜਲੀ ਦਾ ਬਿੱਲ ਭਰਿਆ ਕਰੋ ਤਾਂ ਜੋ PSPCL ਨੂੰ ਇਹ ਕਨੈਕਸ਼ਨ ਨਾ ਕੱਟਣੇ ਪੈਣ। ਉਹਨਾਂ ਕਿਹਾ ਕਿ PSPCL ਲਗਾਤਾਰ NHAI ਨੂੰ ਪੱਤਰ ਲਿਖ ਕੇ ਸੂਚਿਤ ਕਰ ਰਿਹਾ ਹੈ ਅਤੇ ਹਾਈਵੇ ਤੇ ਲੱਗੇ ਮੀਟਰਾਂ ਦਾ ਬਿੱਲ ਭਰੋ, ਕਿਉਂਕਿ ਖੰਨਾ ਸ਼ਹਿਰ ਦੇ ਲੋਕ ਹਨੇਰੇ ਵਿੱਚ ਬੈਠੇ ਹਨ। PSPCL ਦੇ ਖੰਨਾ ਦੇ ਐਕਸੀਅਨ ਸ਼੍ਰੀ ਅਮਨ ਗੁਪਤਾ ਨੇ ਦੱਸਿਆ ਕਿ ਭਾਦਲਾ ਚੌਂਕ ਤੋਂ ਲੈ ਕੇ ਸਮਰਾਲਾ ਚੌਂਕ ਤੱਕ ਕੁੱਲ 6 ਬਿਜਲੀ ਦੇ ਮੀਟਰ ਲੱਗੇ ਹੋਏ ਹਨ। ਉਹਨਾਂ ਕਿਹਾ ਕਿ ਪਹਿਲੇ ਮੀਟਰ ਦਾ ਬਕਾਇਆ 3.30 ਲੱਖ ਰੁਪਏ, ਦੂਜੇ ਮੀਟਰ ਦਾ ਬਕਾਇਆ 2.37 ਲੱਖ ਰੁਪਏ, ਤੀਜੇ ਮੀਟਰ ਦਾ ਬਕਾਇਆ 1.37 ਲੱਖ ਰੁਪਏ, ਚੌਥੇ ਮੀਟਰ ਦਾ ਬਕਾਇਆ 63,000 ਰੁਪਏ, ਪੰਜਵੇਂ ਮੀਟਰ ਦਾ ਬਕਾਇਆ 99,000 ਰੁਪਏ ਅਤੇ ਛੇਵੇਂ ਮੀਟਰ ਦਾ ਬਕਾਇਆ 4.33 ਲੱਖ ਰੁਪਏ NHAI ਵੱਲ PSPCL ਦਾ ਖੜਾ ਹੈ। ਉਹਨਾਂ ਕਿਹਾ ਕਿ ਅਸੀਂ ਖੁਦ ਵੀ NHAI ਦੇ ਅਧਿਕਾਰੀਆਂ ਨਾਲ ਗੱਲ ਕਰ ਰਹੇ ਹਾਂ ਅਤੇ ਵਾਰ-ਵਾਰ ਪੱਤਰ ਵੀ ਲਿਖ ਰਹੇ ਹਾਂ। ਉਹਨਾਂ ਵੱਲੋਂ ਬਿੱਲ ਨਾ ਭਰੇ ਜਾਣ ਕਾਰਨ ਮਜਬੂਰੀ ਵਸ ਸਾਨੂੰ ਕਨੈਕਸ਼ਨ ਕੱਟਣੇ ਪਏ। ਇਸ ਤੋਂ ਪਹਿਲਾਂ ਸਮੇਂ ਦੌਰਾਨ ਵੀ NHAI ਵੱਲੋਂ ਬਿੱਲ ਨਾ ਭਰਨ ਕਾਰਨ ਅਸੀਂ ਕਨੈਕਸ਼ਨ ਕੱਟਦੇ ਰਹੇ ਹਾਂ। ਉਦੋਂ ਵੀ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ NHAI ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਬਕਾਇਆ ਰਕਮ ਭਰਵਾਈ ਸੀ। ਉਦੋਂ ਅਸੀਂ ਨਾਲ ਦੀ ਨਾਲ ਕਨੈਕਸ਼ਨ ਜੋੜ ਦਿੱਤੇ ਸਨ। ਸੋ ਹੁਣ ਵੀ ਅਸੀਂ ਕਹਿੰਦੇ ਹਾਂ ਕਿ NHAI ਦੇ ਜਲਦੀ ਤੋਂ ਜਲਦੀ ਬਿਜਲੀ ਦਾ ਬਿੱਲ ਭਰੇ ਤੇ ਅਸੀਂ ਦੁਬਾਰਾ ਤੋਂ ਕਨੈਕਸ਼ਨ ਚਾਲੂ ਕਰ ਸਕੀਏ। ਇਸ ਮੌਕੇ ਕੌਂਸਲਰ ਜਤਿੰਦਰ ਪਾਠਕ, ਕੌਂਸਲਰ ਸੁਨੀਲ ਕੁਮਾਰ ਨੀਟਾ, ਕੌਂਸਲਰ ਸਰਬਦੀਪ ਸਿੰਘ ਕਾਲੀ ਰਾਓ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਕਰਮਚੰਦ ਸ਼ਰਮਾ, OSD ਕਰਨ ਅਰੋੜਾ, ਐਡਵੋਕੇਟ ਮਨਰੀਤ ਸਿੰਘ ਨਾਗਰਾ, ਸਾਬਕਾ ਕੌਂਸਲਰ ਰਜਿੰਦਰ ਸਿੰਘ ਜੀਤ ਤੋਂ ਇਲਾਵਾ ਹੋਰ ਵੀ ਹਾਜ਼ਰ ਸਨ।